ਹਾਂਜੀ ਦੋਸਤੋ, ਅੱਜ ਆਪਾਂ ਬਣਾਵਾਂਗੇ ਸਾਬਤੇ ਪਿਆਜ਼ ਪਾ ਕੇ ਕੜੀ ਬਿਨਾਂ ਪਕੌੜਿਆਂ ਤੋਂ, ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਏ। ਸੋ ਬਣੇ ਰਹਿਣਾ ਵੀਡੀਓ ਦੇ ਨਾਲ। ਸਭ ਤੋਂ ਪਹਿਲਾਂ ਆਪਾਂ ਤੇਲ ਗਰਮ ਕਰਕੇ ਉਸ ਦੇ ਵਿੱਚ ਖੜੇ ਮਸਾਲੇ ਪਾ ਦੇਵਾਂਗੇ, ਜੀਰਾ, ਮੇਥੀ, ਧਨ ਸਾਬਤ ਧਨੀਆ, ਰਾਈ ਤੇ ਸਾਰਿਆਂ ਨੂੰ ਭੁੰਨ ਕੇ ਆਪਾਂ ਇਸ ਵਿੱਚ ਪਾ ਦੇਵਾਂਗੇ ਹੁਣ ਬਰੀਕ ਕੱਟੇ ਹੋਏ ਲਸਣ, ਅਦਰਕ, ਪਿਆਜ਼ ਅਤੇ ਹਰੀ ਮਿਰਚ। ਇਸ ਨੂੰ ਦੋ ਤਿੰਨ ਮਿੰਟ ਦੇ ਲਈ ਚਲਾ ਲਵਾਂਗੇ। ਹੁਣ ਆਪਾਂ ਸਾਬਤੇ ਪਿਆਜ਼ ਜਿਹੜੇ ਬੇਬੀ ਅਨੀਅਨ ਹੁੰਦੇ ਨੇ ਉਹ ਵਾਲੇ ਪਾ ਦੇਵਾਂਗੇ, ਨਾਲ ਹੀ ਆਪਾਂ ਕੱਟਿਆ ਹੋਇਆ ਟਮਾਟਰ ਇਸ ਦੇ ਵਿੱਚ ਐਡ ਕਰ ਦੇਵਾਂਗੇ। ਇਸ ਨੂੰ ਪਕਾ ਲਵਾਂਗੇ ਜਿੰਨਾ ਟਾਈਮ ਤੱਕ ਟਮਾਟਰ ਜਿਹੜਾ ਗਲਦਾ ਨਹੀਂ। ਹੁਣ ਆਪਾਂ ਇਸ ਵਿੱਚ ਐਡ ਕਰਾਂਗੇ ਬੇਸਿਕ ਮਸਾਲੇ, ਨਮਕ, ਮਿਰਚ, ਹਲਦੀ ਅਤੇ ਗਰਮ ਮਸਾਲਾ, ਤੇ ਇਸ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਦੇ ਨਾਲ ਪਾਣੀ ਪਾ ਕੇ ਪਕਾ ਲਵਾਂਗੇ ਤਾਂ ਜੋ ਮਸਾਲਿਆਂ ਦਾ ਕੱਚਾਪਣ ਨਾ ਆਵੇ। ਤੇ ਤੁਸੀਂ ਚਾਹੋ ਤਾਂ ਬਰੀਕ ਬਰੀਕ ਕੱਟ ਕੇ ਆਲੂ ਵੀ ਇਸ ਦੇ ਵਿੱਚ ਐਡ ਕਰ ਸਕਦੇ ਹੋ। ਤੇ ਦੇਖੋ ਪਾਣੀ ਬਿਲਕੁਲ ਸੁੱਕ ਗਿਆ। ਹੁਣ ਆਪਾਂ ਇਸ ਦੇ ਵਿੱਚ ਪਾ ਦੇਵਾਂਗੇ ਜਿਹੜਾ ਲੱਸੀ ਦੇ ਵਿੱਚ ਘੋਲ ਕੇ ਰੱਖਿਆ ਹੋਇਆ ਸੀਗਾ ਵੇਸਣ। ਲੱਸੀ ਆਪਾਂ ਖੱਟੀ ਲਈ ਸੀਗੀ, ਉਸ ਦੇ ਨਾਲ ਕੜੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਤੇ ਹੁਣ ਤੁਸੀਂ ਇਸ ਨੂੰ ਪੰਦਰਾਂ ਵੀਹ ਮਿੰਟ ਦੇ ਲਈ ਪਕਾ ਲੈਣਾ ਵਾ ਤੇ ਕੜੀ ਆਪਣੀ ਬਣ ਕੇ ਬਿਲਕੁਲ ਹੋ ਗਈ ਹੈ ਤਿਆਰ। ਹੁਣ ਤੁਸੀਂ ਇਸ ਦੇ ਉੱਪਰ ਲਗਾ ਦੇਣਾ ਹੈ ਤੜਕਾ। ਸਰ੍ਹੋਂ ਦੇ ਤੇਲ ਦੇ ਵਿੱਚ ਥੋੜ੍ਹੀ ਜਿਹੀ ਰਾਈ, ਕੜੀ ਪੱਤਾ, ਸਾਬਤ ਲਾਲ ਮਿਰਚਾਂ ਤੇ ਥੋੜ੍ਹੀ ਜਿਹੀ ਕਸ਼ਮੀਰੀ ਲਾਲ ਮਿਰਚ ਪਾ ਕੇ ਤੇ ਕੜੀ ਦੇ ਉੱਪਰ ਤੁਸੀਂ ਤੜਕਾ ਪਾ ਦੇਣਾ ਵਾ ਤੇ ਨਾਲ ਹੀ ਪਾ ਦੇਣਾ ਹਰਾ ਧਨੀਆ। ਦੇਖੋ ਆਪਣੀ ਕੜੀ ਕਿੰਨੀ ਵਧੀਆ ਬਣ ਕੇ ਹੋ ਗਈ ਹੈ ਰੈਡੀ। ਤੁਸੀਂ ਇਸ ਨੂੰ ਪਰਾਂਠੇ ਨਾਲ ਜਾਂ ਚੌਲਾਂ ਵਗੈਰਾ ਦੇ ਨਾਲ ਖਾ ਸਕਦੇ ਹੋ। ਸੋ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਣਾ। Thank you.